ਬਸਪਾ ਉਮੀਦਵਾਰ ਸੁਰਿੰਦਰ ਕੰਬੋਜ ਤੇ ਪਰਚਾ ਦਰਜ। ਮਾਮਲਾ ਵੋਟ ਕਾਸਟਿੰਗ ਕਰਨ ਸਮੇਂ ਵੀਡੀਓ ਬਣਾ ਕੇ ਵਾਇਰਲ ਕਰਨ ਦਾ। ਲੋਕ ਸਭਾ ਚੋਣਾਂ ਲਈ ਹਲਕਾ ਫਿਰੋਜ਼ਪੁਰ ਤੋਂ ਬਹੁਜਨ ਸਮਾਜ ਪਾਰਟੀ ਦੀ ਟਿਕਟ ਤੋਂ ਚੋਣ ਲੜ ਰਹੇ ਉਮੀਦਵਾਰ ਸੁਰਿੰਦਰ ਕੰਬੋਜ ਵੱਲੋਂ ਵਿਧਾਨ ਸਭਾ ਹਲਕਾ ਗੁਰੂ ਹਰਸਹਾਇ ਅਧੀਨ ਆਉਂਦੇ ਪਿੰਡ ਜੀਵਾਂ ਰਾਈ ਵਿਖੇ ਵੋਟ ਪਾਉਣ ਸਮੇਂ ਵੋਟ ਪੋਲ ਕਰਦਿਆਂ ਦੀ ਵੀਡੀਓ ਬਣਾ ਕੇ ਅਤੇ ਉਸ ਨੂੰ ਜਨਤਕ ਕਰਨ ਦੇ ਦੋਸ਼ ਹੇਠ ਥਾਣਾ ਗੁਰੂ ਹਰਸਹਾਇ ਵਿੱਚ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਰਿਟਰਨਿੰਗ ਅਫਸਰ ਲੋਕ ਸਭਾ ਹਲਕਾ ਦਸ ਫਿਰੋਜ਼ਪੁਰ ਕਮ ਡਿਪਟੀ ਕਮਿਸ਼ਨਰ ਸ਼੍ਰੀ ਰਾਜੇਸ਼ ਧੀਮਾਨ ਨੇ ਦੱਸਿਆ ਕਿ ਸੋਸ਼ਲ ਮੀਡੀਆ ਰਾਹੀਂ ਉਹਨਾਂ ਦੇ ਧਿਆਨ ਵਿੱਚ ਆਇਆ ਹੈ ਕਿ ਇਸ ਹਲਕੇ ਤੋਂ ਬਸਪਾ ਦੀ ਟਿਕਟ ਤੇ ਚੋਣ ਲੜ ਰਹੇ ਉਮੀਦਵਾਰ ਸੁਰਿੰਦਰ ਸਿੰਘ ਕੰਬੋਜ ਵੱਲੋਂ ਵੋਟ ਪਾਉਣ ਸਮੇਂ ਵੀਡੀਓ ਬਣਾ ਕੇ ਉਸ ਨੂੰ ਵਾਇਰਲ ਕੀਤਾ ਗਿਆ ਹੈ, ਜਿਸ ਤੇ ਤੁਰੰਤ ਐਕਸ਼ਨ ਲੈਂਦਿਆਂ ਹੋਏ ਗੁਰੂ ਹਰਸਹਾਇ ਵਿਖੇ ਇੱਕ ਸੌ ਇਕਹੱਤਰ ਐਫ ਆਈ ਪੀ ਸੀ, ਇੱਕ ਸੌ ਛੱਬੀ ਅਤੇ ਇੱਕ ਸੌ ਬੱਤੀ ਰਿਪਰੈਜ਼ੈਂਟੇਸ਼ਨ ਆਫ ਪੀਪਲਜ਼ ਐਕਟ ਤਹਿਤ ਮੁਕੱਦਮਾ ਨੰਬਰ ਅਠਾਨਵੇਂ ਮਿਤੀ ਇੱਕ ਛੇ ਵੀਹ ਸੌ ਚੌਵੀ ਦਰਜ ਕਰ ਲਿਆ ਗਿਆ ਹੈ। ਗੌਰਤਲਬ ਹੈ ਕਿ ਚੋਣ ਕਮਿਸ਼ਨ ਵੱਲੋਂ ਜਾਰੀ ਕੀਤੇ ਗਏ ਦਿਸ਼ਾ ਨਿਰਦੇਸ਼ਾਂ ਤਹਿਤ ਕੋਈ ਵੀ ਆਦਮੀ ਆਪਣੀ ਵੋਟ ਕਾਸਟ ਕਰਨ ਸਮੇਂ ਵੀਡੀਓ ਨਹੀਂ ਬਣਾ ਸਕਦਾ ਹੈ ਅਤੇ ਨਾ ਹੀ ਉਸ ਨੂੰ ਜਨਤਕ ਕਰ ਸਕਦਾ ਹੈ। ਬਸਪਾ ਉਮੀਦਵਾਰ ਸੁਰਿੰਦਰ ਕੰਬੋਜ ਵੱਲੋਂ ਇਸ ਦੀ ਉਲੰਘਣਾ ਕਰਨ ਖਿਲਾਫ ਚੋਣ ਕਮਿਸ਼ਨ ਦੀਆਂ ਹਦਾਇਤਾਂ ਤੇ ਮੁਕੱਦਮਾ ਦਰਜ ਕੀਤਾ ਗਿਆ ਹੈ।
ਆਇਆ ਕਿ ਜਿਹੜਾ ਵੀਡੀਓ ਵਾਇਰਲ ਕੀਤਾ ਹੈ, ਜਿਹੜਾ ਬਸਪਾ ਦੇ ਜਿਹੜੇ ਪ੍ਰਤਿਆਸ਼ੀ ਹੈਗੇ ਉਮੀਦਵਾਰ।
ਉਮੀਦਵਾਰ ਨੇ ਸਰ, ਕੀ ਕਾਰਵਾਈ ਕੀਤੀ?
ਸਰ, ਕੀ ਮਾਮਲਾ ਕੀ ਸਾਹਮਣੇ ਆਇਆ ਹੈ?
ਮਾਮਲਾ ਸਾਡੇ ਸਾਹਮਣੇ ਆਇਆ ਹੈ ਕਿ ਸ਼੍ਰੀ ਸੁਰਿੰਦਰ ਕੰਬੋਜ ਜੀ, ਜਿਹੜੇ ਕਿ ਬਹੁਜਨ ਸਮਾਜ ਪਾਰਟੀ ਦੇ ਫਿਰੋਜ਼ਪੁਰ ਤੋਂ ਉਮੀਦਵਾਰ ਨੇ, ਉਹਨਾਂ ਨੇ ਬੂਥ ਵਿੱਚ ਜਦੋਂ ਵੋਟ ਪਾਈ ਆਪਣੀ ਤਾਂ ਉਹਦੀ ਵੀਡੀਓ ਬਣਾ ਕੇ ਉਹਨੂੰ ਜਨਤਕ ਕੀਤਾ, ਜਿਹੜਾ ਕਿ ਰਾਈਟ ਟੂ ਪ੍ਰਾਈਵੇਸੀ ਹੁੰਦਾ ਹੈ, ਪ੍ਰਾਈਵੇਸੀ ਵੋਟ ਹੁੰਦਾ ਹੈ, ਉਹਦੀ ਉਲੰਘਣਾ ਕੀਤੀ ਗਈ ਹੈ। ਉਹਨੂੰ ਦੇਖਦੇ ਹੋਏ ਗੁਰੂ ਹਰਸਹਾਇ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਹੈ ਉਹਨਾਂ ਦੇ ਖਿਲਾਫ।
ਸਰ, ਇਹਨਾਂ ਨੇ ਕਿੱਥੇ ਪਾਈ ਸੀਗੀ ਵੋਟ, ਕਿੱਥੇ ਪਾਈ ਹੈਗੀ ਸੀਗੀ ਇਹ?
ਸਰ, ਕਿਹੜੀ ਕਿਹੜੀ ਧਾਰਾ ਲਾਈ ਹੈ?
ਵੋਟ ਬੈਲਟ ਯੂਨਿਟ ਦੇ ਵਿੱਚ ਨਾ ਜੀਵਾ ਰਾਏ, ਜਿਹੜਾ ਜੀਵਾ ਰਾਏ ਸਿਆ ਸੀਗਾ ਪਿੰਡ ਜਿੱਥੇ ਉਹਨਾਂ ਦਾ ਹੈ, ਉੱਥੇ ਕੀਤੀ ਗਈ ਹੈਗੀ ਹੈ।
ਜੀ ਵਾ।
ਸਰ, ਕਿਹੜੀ ਕਿਹੜੀ ਧਾਰਾਵਾਂ 'ਚ ਜਿਹੜਾ ਮਾਮਲਾ ਦਰਜ ਕੀਤਾ ਹੈ?
ਕਈ ਧਾਰਾਵਾਂ ਨੇ, ਇੱਕ ਸੌ ਛੱਬੀ, ਇੱਕ ਸੌ ਬੱਤੀ Representation People Act, I P C ਦੇ ਵੀ ਇੱਕ ਸੌ ਇਕਹੱਤਰ ਐਫ, ਕੋਈ ਵੀ ਡਿਟੇਲ ਜਿਹੜੀ ਹੈਗੀ ਤੁਸੀਂ ਐਫ ਆਈ ਆਰ ਤੋਂ ਦੇਖ ਸਕਦੇ ਹੋ। ਤੇ ਅਸੀਂ ਤੁਹਾਡੇ ਥਰੂ ਬਾਕੀ ਉਮੀਦਵਾਰਾਂ ਨੂੰ ਬੇਨਤੀ ਕਰਨਾ ਚਾਹਾਂਗੇ ਵੀ ਉਹ ਸਾਰੇ ਜਿਹੜੇ ਕਾਨੂੰਨ ਦੀ ਜਿਹੜੀ ਪਾਲਣਾ ਕਰਨ ਤੇ ਕੋਈ ਉਲੰਘਣਾ ਨਾ ਕੀਤੀ ਜਾਵੇ, ਇੱਕ ਜ਼ਿੰਮੇਵਾਰ ਉਮੀਦਵਾਰ ਹੋਣ ਦਾ ਫਰਜ਼ ਨਿਭਾਉਣ। ਤੇ ਧੰਨਵਾਦ।
ਸਰ।